ਹੁਣ ਅੰਮ੍ਰਿਤਸਰ ਵਿੱਚ ਮਿਲੇਗਾ ਅਲਕਲਾਈਨ ਵਾਟਰ ਬਹੁਤ ਹੀ ਘੱਟ ਰੇਟਾਂ ਤੇ। ਜੀ ਹਾਂ, ਤੁਹਾਨੂੰ ਦੱਸ ਦਈਏ, ਅੱਜ ਅੰਮ੍ਰਿਤਸਰ ਵਿੱਚ ਸਰਬ ਅਲਕਲਾਈਨ ਕੰਪਨੀ ਵੱਲੋਂ D9 alkaline water ਦਾ ਡਿਸਟ੍ਰੀਬਿਊਟਰ ਸਰਦਾਰ ਭੁਪਿੰਦਰ ਸਿੰਘ ਰਾਜੂ ਜੀ ਨੂੰ ਬਣਾ ਦਿੱਤਾ ਗਿਆ ਹੈ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਸਰਦਾਰ ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੋਲਾਂ ਜੀ ਵਾਲਿਆਂ ਨੇ ਦੱਸਿਆ ਕਿ ਇਹ ਪਾਣੀ ਜਾਪਾਨੀ ਤਕਨੀਕ ਵਾਲੀਆਂ ਮਸ਼ੀਨਾਂ ਰਾਹੀਂ ਅਲਕਲਾਈਨ ਬਣਾਇਆ ਜਾਂਦਾ ਹੈ। ਇਸ ਦੇ ਨਾਲ ਹੀ ਸਰਬ ਅਲਕਲਾਈਨ ਪਾਣੀ ਦੇ ਡਿਸਟ੍ਰੀਬਿਊਟਰ ਸਰਦਾਰ ਭੁਪਿੰਦਰ ਸਿੰਘ ਰਾਜੂ ਜੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਲੋਕਾਂ ਦੀ ਸਿਹਤ ਨੂੰ ਤੰਦਰੁਸਤ ਅਤੇ ਰੋਗ ਮੁਕਤ ਕਰਨ ਲਈ ਇੱਕ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਜਿੱਥੇ ਬਾਜ਼ਾਰ ਵਿੱਚ ਅਲਕਲਾਈਨ ਦੇ ਬਾਕੀ ਬ੍ਰਾਂਡ ਕਿਸੇ ਵੀ ਰੇਟਾਂ ਜਾਂ ਮੁੱਲ ਤੇ ਦਿੱਤੇ ਜਾ ਰਹੇ ਹਨ, ਪਰ ਸਾਡਾ ਟੀਚਾ ਹਰ ਉਸ ਆਮ ਚਾਹੇ ਖਾਸ ਵਿਅਕਤੀ ਦੇ ਘਰ ਤੱਕ ਪਹੁੰਚਾਉਣ ਤੋਂ ਹੈ, ਜੋ ਅਲਕਲਾਈਨ ਪਾਣੀ ਮਹਿੰਗਾ ਹੋਣ ਕਰਕੇ ਨਹੀਂ ਖਰੀਦਦੇ ਸੀ। ਪਰ ਅਸੀਂ ਇਸ ਦੇ ਰੇਟ ਜੇਕਰ ਗੱਲ ਕਰੀਏ ਤਾਂ ਇਸ ਦਾ ਮੁੱਲ 10 ਰੁਪਏ ਲੀਟਰ ਰੱਖਿਆ ਹੈ, ਤਾਂ ਜੋ ਹਰ ਵਿਅਕਤੀ ਇਸ ਦੀ ਖਰੀਦ ਕਰਨ ਵਿੱਚ ਝਿਜਕ ਨਾ ਕਰੇ। ਇਸ ਦੇ ਨਾਲ ਹੀ ਭੁਪਿੰਦਰ ਸਿੰਘ ਰਾਜੂ ਜੀ ਦੇ ਇਸ ਉਪਰਾਲੇ ਦੀ ਹੌਸਲਾ ਅਫਜ਼ਾਈ ਲਈ ਬੀਬੀ ਕੋਲਾਂ ਜੀ ਤੋਂ ਸਰਦਾਰ ਭਾਈ ਗੁਰਇਕਬਾਲ ਜੀ ਵੱਲੋਂ ਸ਼ੋਅਰੂਮ ਦਾ ਉਦਘਾਟਨ ਰਿਬਨ ਕਟਾਈ ਦੀ ਰਸਮ ਮਗਰੋਂ ਭੁਪਿੰਦਰ ਸਿੰਘ ਰਾਜੂ ਜੀ ਨੂੰ ਸਰੋਪਾ ਭੇਟ ਕਰ, ਲੱਡੂਆਂ ਨਾਲ ਮੂੰਹ ਮਿੱਠਾ ਕਰ, ਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਿਆਂ ਕੰਮ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ, ਤਾਂ ਜੋ ਗੁਰੂ ਨਗਰੀ ਦਾ ਹਰ ਵਿਅਕਤੀ ਬਿਮਾਰੀ ਰਹਿਤ ਅਤੇ ਚੰਗੀ ਸਿਹਤ ਦਾ ਆਨੰਦ ਮਾਣ ਸਕੇ।
ਨੂੰ ਬਹੁਤ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਸਾਰੀ ਪ੍ਰੈਸ ਦਾ, ਮੀਡੀਆ ਦਾ ਧੰਨਵਾਦ ਹੈ। ਤੁਹਾਡਾ ਬਹੁਤ ਵੱਡਾ ਰੋਲ ਹੈ ਕਿਸੇ ਇੱਕ ਚੀਜ਼ ਨੂੰ ਲੱਖਾਂ ਤੱਕ ਪਹੁੰਚਾਉਣ ਦਾ। ਆਪ ਜੀ ਦਾ ਸਮਾਂ ਕੱਢ ਕੇ ਸਾਡੇ ਵੀਰ ਭੁਪਿੰਦਰ ਸਿੰਘ ਰਾਜੂ ਨੂੰ ਨਿਵਾਜਣਾ, ਇਹੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਇੱਥੇ ਸਰਬ ਅਲਕਲਾਈਨ ਕੰਪਨੀ ਵੱਲੋਂ ਜੋ D9 alkaline water, ਆਹ ਸਾਰੀਆਂ ਸ਼ੀਸ਼ੀਆਂ ਤੁਸੀਂ ਸਾਰੀਆਂ ਵੇਖ ਰਹੇ ਹੋ ਇੱਥੇ, ਇਹ ਅੰਮ੍ਰਿਤਸਰ ਦਾ ਡਿਸਟ੍ਰੀਬਿਊਟਰ ਜਿਹੜਾ ਸਾਰਾ ਬਣਾਇਆ ਗਿਆ ਹੈ ਭੁਪਿੰਦਰ ਸਿੰਘ ਰਾਜੂ ਵੀਰ ਜੀ, ਇਹਨਾਂ ਦੇ ਇਸ ਸ਼ੋਰੂਮ ਨੂੰ, ਔਰ ਪੂਰੀ ਜਾਣਕਾਰੀ ਦੇ ਇਸ ਵਾਟਰ ਦੇ ਜਿਹੜੇ MD ਨੇ ਕੰਪਨੀ ਦੇ, ਉਹ ਦੇਣਗੇ। ਜਿੰਨਾ ਕੁ ਮੈਨੂੰ ਇਹਨਾਂ ਨੇ ਦੱਸਿਆ ਵੀ ਆਪਣਾ ਇਹ ਸਾਰਾ ਜਾਪਾਨੀ ਮਸ਼ੀਨਾਂ ਵਿੱਚੋਂ ਪਾਣੀ ਆਇਆ ਹੈ। ਸਾਰਾ ਇਹਦੇ ਚੋਂ ਜਿੰਨੀ ਸ਼ੁੱਧਤਾ ਲਿਆਈ ਜਾ ਸਕਦੀ ਹੈ ਔਰ ਕਈ ਤਰ੍ਹਾਂ ਦੇ ਸਰੀਰਾਂ ਦੇ ਰੋਗਾਂ ਨੂੰ ਵੀ ਇਹ ਖਤਮ ਕਰਦਾ ਹੈ। ਇਹਦੇ ਸ਼ੁੱਧਤਾ ਕਰਕੇ ਬਹੁਤ ਸਾਰੀਆਂ ਘੱਟ ਬਿਮਾਰੀਆਂ ਲੱਗਦੀਆਂ ਇਹਨੂੰ ਪੀਣ ਦੇ ਨਾਲ, ਜਿਵੇਂ ਇਹਨਾਂ ਨੇ ਦੱਸਿਆ। ਔਰ ਕਾਫੀ ਜਗ੍ਹਾ ਇਹਨਾਂ ਦੀਆਂ ਫੈਕਟਰੀਆਂ ਨੇ। ਆਪ ਜੀ ਨੂੰ ਬਹੁਤਾ ਟਾਈਮ ਨਹੀਂ ਲੰਬਾ, ਇੱਕ ਅੱਧਾ ਮਿੰਟ, 1.5 ਮਿੰਟ ਜਾਣਕਾਰੀ ਵੀ ਦੇਣਗੇ। ਤੇ ਇਹ ਚੀਜ਼ ਘਰ ਘਰ ਤੱਕ ਪਹੁੰਚੇ, ਹਰ ਜਗ੍ਹਾ ਪਹੁੰਚੇ। ਤੇ ਸਾਡੇ ਵੀ ਇੱਕ ਦੋ ਸੱਜਣਾਂ ਨੇ ਇਹਨੂੰ ਵਰਤਣਾ ਹੈ, ਵਰਤਿਆ ਕਾਫੀ ਉਸ ਦਿਨ ਦਾ ਉਹਨਾਂ ਨੂੰ ਅੰਦਰ ਦੇ ਜਿਹੜੇ ਕੋਈ ਤਕਲੀਫਾਂ ਸੀ, ਉਹ ਵੀ ਆਰਾਮ ਹੈ। ਪਾਣੀ ਬਹੁਤ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗੁਰੂ ਨਾਨਕ ਸਾਹਿਬ ਨੇ ਆਪ ਆਖਿਆ, "ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।" ਪਾਣੀ ਨੂੰ ਪਿਤਾ ਕਿਹਾ ਵੀ ਇਹਨੂੰ ਵਾਤਾਵਰਨ ਨੂੰ ਵੱਧ ਤੋਂ ਵੱਧ ਸ਼ੁੱਧ ਰੱਖਿਆ ਜਾਵੇ ਤੇ ਸ਼ੁੱਧਤਾ ਦੀ ਸਾਰੀ ਚੀਜ਼ ਨੂੰ ਇਹ ਲਿਆ ਰਹੇ ਨੇ ਮਾਰਕੀਟ ਦੇ ਵਿੱਚ। ਅੱਜ ਇਹਦੇ ਡਿਸਟ੍ਰੀਬਿਊਟਰ ਭੁਪਿੰਦਰ ਸਿੰਘ ਰਾਜੂ ਵੀਰ ਜੀ ਦੇ ਦਫ਼ਤਰ ਦਾ ਮਹੂਰਤ ਹੋਇਆ ਹੈ। ਸ਼ੋਰੂਮ ਦਾ ਸਾਰਾ ਇੱਥੋਂ ਅੰਮ੍ਰਿਤਸਰ ਨੂੰ ਸਪਲਾਈ ਹੋਇਆ ਕਰੇਗਾ। ਵਧਾਈ ਦਿੰਦਾ ਦਾਸ, ਮੀਡੀਆ ਨੂੰ ਵੀ ਵਧਾਈ ਦਿੰਦਾ, ਇਹਨਾਂ ਨੂੰ ਵੀ ਵਧਾਈ ਦਿੰਦਾ, ਫਤਿਹ ਸਿੰਘ ਨੂੰ ਵੀ, ਐਮਡੀ ਸਾਹਿਬ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਂ ਜੀ ਭੁਪਿੰਦਰ ਸਿੰਘ ਰਾਜੂ, ਜੋ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਰਬ ਅਲਕਲਾਈਨ ਵਾਟਰ ਸਪਲਾਈ ਇਹ ਕੰਪਨੀ ਦਾ ਡਿਸਟ੍ਰੀਬਿਊਟਰ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਦੀਆਂ ਅਸੀਸਾਂ ਸਦਕਾ ਅਤੇ ਐਮਡੀ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਇੱਥੇ ਡਿਸਟ੍ਰੀਬਿਊਟਰਸ਼ਿਪ ਜਿਹੜੀ ਆ ਖੋਲ੍ਹੀ ਗਈ ਹੈ ਤੇ ਦਾਸ ਨੂੰ ਇਹਦੀ ਸੇਵਾ ਮਿਲੀ ਆ। ਕਹਿੰਦੇ, "ਹਾਥੀ ਕੇ ਪਾँव में सबका पाँव।" ਜਿੱਥੇ ਭਾਈ ਸਾਹਿਬ ਨੇ ਇੰਨਾ ਕੁਝ ਕਹਿ ਦਿੱਤਾ, ਐਮਡੀ ਸਾਹਿਬ ਨੇ ਸਭ ਕੁਝ ਕਹਿ ਦਿੱਤਾ ਵਾ, ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇਸ ਪਾਣੀ ਤੇ ਤਕਰੀਬਨ ਕੋਈ 2-2.5 ਮਹੀਨੇ ਘੋਖ ਕੀਤੀ ਗਈ ਆ ਐਮਡੀ ਸਾਹਿਬ ਨਾਲ, ਫਤਿਹ ਸਿੰਘ ਜੀ ਹੋਰਾਂ ਨਾਲ, ਕਿ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਨਗਰੀ ਵਿੱਚ ਜਿੰਨੇ ਵੀ ਲੋਕ ਵਸ ਰਹੇ ਨੇ, ਉਹਨਾਂ ਨੂੰ ਚੰਗਾ ਸ਼ੁੱਧ ਤੇ ਇੱਕ ਚੰਗੀ ਚੀਜ਼ ਜਿਹੜੀ ਆ ਦਿੱਤੀ ਜਾਵੇ, ਜਿਹਦੇ ਵਿੱਚ ਤਕਰੀਬਨ 2-2.5 ਮਹੀਨੇ ਦੀ ਇਸ ਸਾਰੀ ਰਿਸਰਚ ਦੇ ਨਾਲ ਇਸ ਪਾਣੀ ਦੇ ਹਰ ਇੱਕ ਸੈਂਪਲ ਵੀ ਚੈੱਕ ਕੀਤੇ ਗਏ ਆ। ਸਾਰੀਆਂ ਚੀਜ਼ਾਂ ਨੂੰ ਚੈੱਕ ਕਰਕੇ ਅੱਜ ਇਹ ਐਮਡੀ ਸਾਹਿਬ ਤੇ ਚਲੋ ਭਾਈ ਸਾਹਿਬ ਹੋਰਾਂ ਦੀ ਕਿਰਪਾ ਦੇ ਨਾਲ ਇਹ ਅੱਜ 31 ਜੁਲਾਈ ਨੂੰ ਇਹਦੀ ਜਿਹੜੀ ਆ ਆਰੰਭਤਾ ਕੀਤੀ ਗਈ ਆ। ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ, ਭਾਈ ਸਾਹਿਬ ਹੋਰਾਂ ਦਾ ਬਹੁਤ ਧੰਨਵਾਦ, ਐਮਡੀ ਸਾਹਿਬ ਦਾ ਬਹੁਤ ਧੰਨਵਾਦ। ਜਿਹੜਾ ਵੀ ਕੋਈ ਇੱਥੇ ਅਪਰੋਚ ਕਰਨਾ ਚਾਹੁੰਦਾ ਵਾ, ਤਕਰੀਬਨ ਵੈਸੇ ਤੇ ਸਾਰੇ ਮੋਬਾਈਲ ਨੰਬਰ ਵੀ ਦੇ ਰਹੇ ਆ, ਨਹੀਂ ਤੇ ਇੱਥੋਂ ਦਾ ਜਿਹੜਾ ਐਡਰੈਸ ਹੈਗਾ ਵਾ, ਤਰਨਤਾਰਨ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ, ਨਜ਼ਦੀਕ ਭੂਰੀ ਵਾਲਾ ਡੇਰਾ।
98765 25807, 78891 85848।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਔਰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੂੰਗਾ ਕਿ ਸਾਡੇ ਬਾਬਾ ਜੀ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਹੋਰਾਂ ਦੇ ਮੁਖਾਰਬਿੰਦ ਤੋਂ ਜਿਹੜੇ ਆਪਾਂ ਸ਼ਬਦ ਸੁਣ ਰਹੇ ਸੀਗੇ, ਉਹਨਾਂ ਦੇ ਕਰ ਕਮਲਾਂ ਦੇ ਨਾਲ ਅੱਜ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ D9 alkaline water ਦਾ ਅਸੀਂ ਡਿਸਟ੍ਰੀਬਿਊਟਰਸ਼ਿਪ ਦਾ ਉਦਘਾਟਨ ਕੀਤਾ। ਔਰ ਇਹਦੇ ਵਿੱਚ ਸਾਡੇ ਵੱਡੇ ਵੀਰ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਰਾਜੂ ਜੀ, ਜਿਨ੍ਹਾਂ ਦਾ ਬਹੁਤ ਵੱਡਾ ਤੇ ਬਹੁਤ ਅਹਿਮ ਯੋਗਦਾਨ ਹੈ, ਔਰ ਉਹਨਾਂ ਤੱਕ ਇਹ ਗੱਲਬਾਤ ਪਹੁੰਚਾਉਣ ਲਈ ਕਿ ਆਪਣੇ ਭਾਰਤ ਦੇ ਵਿੱਚ ਅੱਜ ਜਿਸ ਤਰ੍ਹਾਂ ਦਾ ਪਾਣੀ ਆਪਾਂ ਨੂੰ ਮਿਲ ਰਿਹਾ ਹੈ, ਉਸ ਪਾਣੀ ਦੇ ਨਾਲ ਆਪਣੇ ਦੇਸ਼ ਦੇ ਵਿੱਚ ਬਿਮਾਰੀਆਂ ਬਹੁਤ ਹੱਦ ਤੱਕ ਵਧ ਰਹੀਆਂ ਨੇ। ਸੋ ਫਤਿਹ ਸਿੰਘ ਜੀ ਮਾਛੀਵਾੜਾ ਤੋਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਅੱਜ ਅੰਮ੍ਰਿਤਸਰ ਦੀ ਧਰਤੀ ਤੇ D9 alkaline water ਜਿਹੜਾ ਹੈਗਾ ਹੈ, ਉਹਦਾ ਉਦਘਾਟਨ ਕੀਤਾ ਜਾਏ। ਔਰ ਅਸੀਂ ਪੂਰੇ ਭਾਰਤ ਦੇ ਵਿੱਚ ਇਸ ਪਾਣੀ ਨੂੰ ਸਪਲਾਈ ਕਰ ਰਹੇ ਹਾਂ। ਔਰ ਬਹੁਤ ਸਾਡੇ ਡਿਸਟ੍ਰੀਬਿਊਟਰ ਜਿਹੜੇ ਆ ਇਸ ਵਕਤ ਜਿਹੜੇ ਹਰਿਆਣਾ, ਪੰਜਾਬ, ਯੂਪੀ, ਦਿੱਲੀ ਦੇ ਵਿੱਚ, ਹਿਮਾਚਲ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਇਸ ਪਾਣੀ ਨੂੰ ਘਰ ਘਰ ਦੇ ਵਿੱਚ ਸਪਲਾਈ ਕਰ ਰਹੇ ਨੇ। ਬਹੁਤ ਸਾਰੇ ਸ਼ੋਰੂਮ, ਬਹੁਤ ਸਾਰੇ ਹੋਟਲ, ਰੈਸਟੋਰੈਂਟ ਉੱਤੇ ਪਾਣੀ ਮਿਲ ਰਿਹਾ ਹੈ ਔਰ ਲੋਕ ਇਸ ਪਾਣੀ ਨੂੰ ਪੀ ਕਰਕੇ ਬੜਾ ਆਪਣੇ ਆਪ ਨੂੰ ਸਵਸਥ ਫੀਲ ਕਰ ਰਹੇ ਨੇ, ਅੱਛਾ ਫੀਲ ਕਰ ਰਹੇ ਨੇ। ਸੋ ਸਾਡੀ ਮੁਹਿੰਮ ਹੈ ਕਿ ਦੇਸ਼ ਦੇ ਵਿੱਚੋਂ ਬਿਮਾਰੀ ਨੂੰ ਘਟਾਇਆ ਜਾਏ ਔਰ ਅੱਛਾ ਪਾਣੀ ਹਰ ਇੱਕ ਤੱਕ ਇਸ ਨੂੰ ਪਾਣੀ ਨੂੰ ਪਹੁੰਚਾਇਆ ਜਾਏ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਾਣੀ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਪਾਣੀ ਦੇ ਵਿੱਚ ਕਈ ਕੈਟਾਗਰੀਆਂ ਨੇ। ਪਾਣੀ ਪਿਊਰੀਫਾਈਡ ਪਾਣੀ ਵੀ ਹੁੰਦਾ ਹੈ, ਮਿਨਰਲ ਵਾਟਰ ਵੀ ਹੁੰਦਾ ਹੈ ਔਰ ਸਪਰਿੰਗ ਵਾਟਰ ਵੀ ਹੁੰਦਾ ਹੈ। ਉਹਨਾਂ ਸਾਰਿਆਂ ਦੀ ਕੋਸਟ ਜਿਹੜੀ ਹੈ ਉਹ ਮਾਰਕੀਟ ਦੇ ਰੇਟ ਦੇ ਵਿੱਚ 20 ਰੁਪਏ, 25 ਰੁਪਏ, 30 ਰੁਪਏ ਲੀਟਰ ਦੀ ਬੋਤਲ ਮਿਲਦੀ ਹੈ। ਪਰ ਅਸੀਂ ਇਸ ਪਾਣੀ ਨੂੰ ਘਰ ਘਰ ਵਿੱਚ ਪਹੁੰਚਾਉਣ ਦਾ ਇੱਕ ਜਰੀਆ ਆਪਣੇ 20 ਲੀਟਰ ਦਾ ਜਾਰ ਰੱਖਿਆ ਹੈ, ਜਿਸ ਦੇ ਰਾਹੀਂ ਇਹ ਅਸੀਂ ਘਰ ਘਰ ਦੇ ਵਿੱਚ ਸਿਰਫ ਔਰ ਸਿਰਫ 10 ਰੁਪਏ ਲੀਟਰ ਦੇ ਵਿੱਚ ਇਹ ਪਾਣੀ ਨੂੰ ਪਹੁੰਚਾ ਰਹੇ ਹਾਂ। ਪਰ ਜਦੋਂ ਇਹ ਕਮਰਸ਼ੀਅਲ ਯੂਜ਼ ਵਿੱਚ ਆ ਜਾਂਦਾ ਹੈ ਤਾਂ ਅਲਕਲਾਈਨ ਵਾਟਰ ਪੂਰੇ ਇੰਡੀਆ ਦੇ ਵਿੱਚ ਜਾਂ ਪੂਰੀ ਕੰਟਰੀਆਂ ਦੇ ਵਿੱਚ ਵੀ ਆਪਾਂ ਦੇਖੀਏ ਤਾਂ 100 ਰੁਪਏ, 150, 200, 300 ਰੁਪਏ ਲੀਟਰ ਤੋਂ ਸਟਾਰਟ ਹੀ ਹੁੰਦਾ ਹੈ। ਪਰ ਉੱਥੇ ਹੀ ਆਪਣਾ ਪਾਣੀ ਡਿਸਟ੍ਰੀਬਿਊਟਰ ਤੋਂ ਲੈ ਕਰਕੇ ਹੋਟਲ ਤੱਕ, ਹੋਟਲ ਤੋਂ ਲੈ ਕੇ ਕਸਟਮਰ ਤੱਕ ਸਿਰਫ ਔਰ ਸਿਰਫ 80 ਰੁਪਏ ਤੱਕ ਦੀ ਇਹਦੀ ਲਾਗਤ ਜਿਹੜੀ ਹੈ ਰੱਖੀ ਗਈ ਜੀ।